ਇਹ ਏਰੀਆ ਜੀ ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ ਸਮੁੰਦਰੀ ਹਾਲ, chitti Singh Pura ਗੁਰਦੁਆਰਾ ਸਾਹਿਬ ਹੈ। chitti Singh Pura ਪਿੰਡ ਹੈ, ਜਿੱਥੇ 2000 ਸਨ ਵਿੱਚ ਸਿੰਘਾਂ ਨੂੰ ਇਕੱਠੇ ਕਰਕੇ ਤੇ ਲਾਈਨ ਵਾਈਜ਼ ਖੜ੍ਹਾ ਕਰਕੇ ਗੋਲੀਆਂ ਮਾਰ ਕੇ ਨਿਹੱਥੇ ਤੇ ਨਿਰਦੋਸ਼ੀ ਲੋਕਾਂ ਨੂੰ ਮਾਰਿਆ ਸੀ। ਉਹਨਾਂ ਦੀ ਯਾਦ ਵਿੱਚ ਸ਼ਹੀਦ ਸਿੰਘਾਂ ਦੀ ਇਹ ਗੋਲੀਆਂ ਦੇ ਨਿਸ਼ਾਨ ਅਜੇ ਵੀ ਇਹਨਾਂ ਨੇ ਵਾਈਟ ਪੇਂਟ ਨਾਲ ਅੰਡਰਲਾਈਨ ਕੀਤੇ ਹੋਏ ਆ। ਇਹ ਤੁਸੀਂ ਦੇਖ ਸਕਦੇ ਹੋ, ਇਹ ਸਿੰਘਾਂ ਦੀ ਯਾਦ ਵਿੱਚ। ਇਹ ਗੁਰਦੁਆਰਾ ਸਾਹਿਬ ਦੇ ਬਾਹਰ ਇਹਨਾਂ ਨੂੰ ਇਕੱਠੇ ਕਰਕੇ, ਜਿਸ ਦਾ ਕਿ ਅਜੇ ਤੱਕ ਨਹੀਂ ਪਤਾ ਲੱਗਿਆ ਕਿ ਮਾਰੇ ਕਿੰਨੇ ਆ। ਇਹ ਵੀ ਇੱਕ ਸਸਪੈਂਸ ਬਣਿਆ ਹੈ। ਕਹਿ ਲਓ ਕਿ ਰਾਜਨੀਤੀ ਦੀ ਭੇਟ ਚੜ੍ਹ ਗਈ। ਤੇ ਇਹ ਗੁਰਦੁਆਰਾ ਸਾਹਿਬ chitti Singh Pura ਹੈ ਤੇ ਇਹ ਨਰੋਲ ਸਿੱਖਾਂ ਦਾ ਪਿੰਡ ਹੈ। ਕਾਫੀ ਅੱਛਾ, ਵਧੀਆ ਡਿਵੈਲਪ ਹੈ, ਸੜਕਾਂ ਬਹੁਤ ਵਧੀਆ ਇੱਥੇ ਦੀਆਂ। ਆਓ ਗੁਰਦੁਆਰਾ ਸਾਹਿਬ ਦਰਸ਼ਨ ਕਰਦੇ ਹਾਂ ਜੀ। ਹਾਂਜੀ, ਅਸੀਂ ਇਹ ਦੇਖ ਸਕਦੇ ਹਾਂ 35 ਮਹਾਨ ਸ਼ਹੀਦ ਯਾਦਗਾਰ chitti Singh Pura Anantnag district ਵਿੱਚ ਹੈ ਜੀ। ਗੁਰਦੁਆਰਾ ਪ੍ਰਬੰਧਕ ਕਮੇਟੀ, ਸਮੁੰਦਰੀ ਹਾਲ, chitti Singh Pura, ਇਹਨਾਂ ਦੀ ਯਾਦ ਵਿੱਚ ਇਹ ਬਣਾਇਆ ਜੀ। ਇਹ ਗੁਰਦੁਆਰਾ ਸਾਹਿਬ ਦੀ ਨਵੀਂ ਬਿਲਡਿੰਗ, ਬਹੁਤ ਵੱਡੀ ਬਿਲਡਿੰਗ ਤਿਆਰ ਹੋ ਰਹੀ ਹੈ, ਆਲੀਸ਼ਾਨ। ਹਾਂਜੀ, ਇਹ ਦੇਖ ਸਕਦੇ ਹਾਂ ਅਸੀਂ ਜਿਹੜੇ ਸ਼ਹੀਦ ਸਿੰਘ ਹੋਏ ਸਨ, ਇਹਨਾਂ ਸਾਰਿਆਂ ਦੀਆਂ ਫੋਟੋਆਂ ਦੇਖ ਸਕਦੇ ਹੋ, ਬੱਚਿਆਂ ਨੂੰ ਨਹੀਂ ਬਖਸ਼ਿਆ। ਤੇ ਇਹ ਇਹਨਾਂ ਸ਼ਹੀਦ ਸਿੰਘਾਂ ਦਾ ਜਿਹੜੇ ਜਦੋਂ ਇੱਥੇ ਸ਼ਹੀਦ ਕੀਤੇ ਗਏ 35 ਸਿੰਘ, ਇਹ ਦੇਖੋ ਇਹਨਾਂ ਨੂੰ ਇੱਥੇ ਫਿਰ ਇਹ ਜਿਹੜੀ ਜਗ੍ਹਾ ਤੇ ਅਸੀਂ ਬਣਾ ਰਹੇ ਹਾਂ ਵੀਡੀਓ, ਇਸ ਜਗ੍ਹਾ ਤੇ ਇਹਨਾਂ ਨੂੰ ਫਿਰ ਸੰਸਕਾਰ ਕੀਤਾ ਗਿਆ ਇਹਨਾਂ ਸਿੰਘਾਂ ਦਾ। ਇਹ ਹਾਲ 'ਚ ਖੜ੍ਹੇ ਹਾਂ, ਇਹ ਉਹ ਖਾਸ ਜਗ੍ਹਾ ਜਿੱਥੇ 35 ਸਿੰਘਾਂ ਨੂੰ ਮਾਰਿਆ ਗਿਆ ਸੀ, ਉਹਦੀ ਯਾਦਗਾਰ ਵਿੱਚ ਇਹ ਹਾਲ ਹੈ।
ਇਹ ਬੱਚੀ ਪਤਾ ਕਿੰਨਾ ਦੀ ਹੈ, ਜਿਹੜੇ ਸਟੂਡੈਂਟਾਂ ਦੀ ਸ਼ਾਮੀ ਤੇ ਆ ਕੇ ਕਲਾਸ।
ਇਹ ਹਾਲ ਅੱਜ ਕੱਲ੍ਹ ਇਹਨਾਂ ਨੇ ਗੁਰਮਤਿ ਦੀਆਂ ਕਲਾਸਾਂ ਪਹਿਲਾਂ ਤੋਂ ਚੱਲ ਰਹੀਆਂ ਸਨ, ਜੋ ਕਿ ਨਿਰੰਤਰ ਅਜੇ ਵੀ ਚੱਲ ਰਹੀਆਂ ਨੇ, ਜਿਹਦੇ ਵਿੱਚ ਪਾਠੀ ਸਿੰਘ ਤਿਆਰ ਕੀਤੇ ਬੱਚੇ ਇਹਨਾਂ ਨੇ ਤੇ ਕੀਰਤਨ ਦੀ ਸਿਖਲਾਈ ਦੇ ਰਹੇ ਆ, ਬਹੁਤ ਉੱਦਮ ਕਰ ਰਹੇ ਆ। ਇਹ ਜਾਣਕਾਰੀ ਪੂਰੀ ਦਿੱਤੀ ਹੈ ਇਹਨਾਂ ਨੇ। ਮਿਤੀ 20 ਮਾਰਚ 2000, ਦਿਨ ਸੋਮਵਾਰ, ਸਮਾਂ 10 ਮਿੰਟ ਘੱਟ 8 ਵਜੇ ਸ਼ਾਮ ਨੂੰ, ਨਾ ਮਾਲੂਮ, ਨਾ ਮਾਲੂਮ, ਜਿਹੜਾ ਅਜੇ ਤੱਕ ਇੱਕ ਮਿਸਟਰੀ ਬਣੀ ਹੋਈ ਹੈ ਕਿ ਮਾਰਿਆ ਕਿਹਨੇ। ਇਹ ਗੁਰਦੁਆਰਾ ਸਾਹਿਬ ਦੀ ਪੁਰਾਣੀ ਬਿਲਡਿੰਗ ਹੈ। ਵੀਰ ਜੀ ਦੱਸ ਰਹੇ ਸਨ ਕਿ chitti Singh Pura ਪਿੰਡ ਜਿਹੜਾ ਇੰਨਾ ਵੱਡਾ ਹੈ ਕਿ ਘੱਟ ਤੋਂ ਘੱਟ ਅਪਰੋਕਸੀਮੇਟਲੀ 300 ਘਰ ਹੋਣਾ ਤੇ ਛੇ ਪੱਤੀਆਂ ਗੁਰਦੁਆਰਾ ਸਾਹਿਬ ਦੀਆਂ, ਛੇ ਮਹੱਲੇ ਆ। chitti Singh Pura ਦੇ ਛੇ ਮਹੱਲੇ ਆ ਤੇ ਦੋ ਗੁਰਦੁਆਰੇ ਸਾਹਿਬ ਇਹਨਾਂ ਦੇ ਮਹੱਲੇ ਦੇ ਹੋਰ ਹੈਗੇ। ਗੁਰਦੁਆਰਾ ਸਾਹਿਬ ਦਾ ਥੱਲੇ ਲੰਗਰ ਹਾਲ ਹੈ ਜੀ। ਇਹ ਤਿੰਨ ਮੰਜ਼ਲੀ ਗੁਰਦੁਆਰਾ ਸਾਹਿਬ ਹੈ।
ਇਹ ਇਰਦ ਗਿਰਦ ਪਿੰਡ ਹੈ। ਇਹ ਵੀਰ ਜੀ ਲੰਗਰ ਹਾਲ ਹੈ?
लेकिन दोनों ऊपर गुरुद्वारा बन जाएगा ना।
ਅੱਛਾ ਜੀ।
ये लंगर हाल ऊपर चला जाएगा।
ਅੱਛਾ, ਇਹ ਫਿਲਹਾਲ ਲੰਗਰ ਹਾਲ ਯੂਜ਼ ਹੋ ਰਿਹਾ ਤੇ ਜਦੋਂ ਬਾਅਦ ਵਿੱਚ ਕੰਸਟਰਕਸ਼ਨ ਦਾ ਕੰਮ ਕੰਪਲੀਟ ਹੋ ਗਿਆ ਤੇ ਇਹ ਪਾਰਕਿੰਗ ਤੌਰ ਤੇ ਬਹੁਤ ਵਧੀਆ ਗੱਲ ਹੈ, ਕਿਉਂਕਿ ਵੱਡੀ ਸਮੱਸਿਆ ਹਰ ਇੱਕ ਜਗ੍ਹਾ ਪਾਰਕਿੰਗ ਦੀ ਹੁੰਦੀ ਹੈ ਜੀ। ਇਹਨਾਂ ਨੇ ਇਸ ਚੀਜ਼ ਨੂੰ ਮੁੱਖ ਰੱਖਦੇ ਹੋਏ ਬਹੁਤ ਵਧੀਆ ਉਪਰਾਲਾ ਕੀਤਾ, ਸ਼ਲਾਘਾਯੋਗ ਹੈ ਜੀ। ਗੁਰਦੁਆਰਾ ਸਾਹਿਬ ਦੀ ਡਿਸਪੈਂਸਰੀ ਦੇਖ ਸਕਦੇ ਹੋ ਤੁਸੀਂ, ਨਾਲ ਹੀ ਇਹਨਾਂ ਨੇ ਬਹੁਤ ਵਧੀਆ ਕੀਤਾ, ਨਾਲ ਸਕੂਲ ਬਣਾਇਆ, ਨਾਲ ਡਿਸਪੈਂਸਰੀ ਬਣਾਈ ਹੈ। ਬਹੁਤ ਵਧੀਆ ਜੀ। ਜਿਹੜੇ ਇਰਦ ਗਿਰਦ ਅਰਾਊਂਡ ਵਿੱਚ ਘਰ ਹਨ, ਕੋਠੀਆਂ ਬਣੀਆਂ। ਹਾਂਜੀ। ਦੇਖੋ ਕਿੰਨੇ ਆਲੀਸ਼ਾਨ ਘਰ ਬਣੇ ਆ। ਦੂਰ ਦੁਰਾਡੇ ਪਿੰਡਾਂ ਵਿੱਚ ਵੀ ਬਹੁਤ ਵਧੀਆ ਇਹਨਾਂ ਨੇ ਆਲੀਸ਼ਾਨ ਘਰ ਬਣਾਏ ਆ, ਕਾਫੀ ਐਕਸਪੈਂਸਿਵ। ਮੈਂ ਤਾਂ ਪਿੰਡ ਹਨ, ਬਹੁਤ ਆਊਟਸਾਈਡਡ ਪਿੰਡ ਹਨ। ਇਹ ਪਿੰਡ ਹੈ ਜੀ ਚਿੱਠੀ ਸਿੰਘ ਪੁਰਾ। ਤੇ ਇਹ ਦੇਖੋ ਘਰ ਇਹਨਾਂ ਦੇ, ਕਿੰਨੇ ਵਧੀਆ ਆਲੀਸ਼ਾਨ ਘਰ ਹਨ ਪਿੰਡਾਂ ਵਿੱਚ।